ਦੇਖ ਲਓ, ਅਸੀਂ ਹੁਣੇ ਉਤਰੇ ਆ ਵੈਨ ਤੋਂ।
ਮੈਂ ਤਾਂ ਧੁੱਪ ਚ।
ਉਹ ਦੇਖ ਪੁੱਤ, ਕਿਉਂ ਬੈਠਾ ਥੱਲੇ? ਖੜੀ ਹੋ।
ਇੰਨਾ ਗਰਮੀ ਆ, ਥਾਂ ਚ ਬੈਠ।
ਤੁਹਾਨੂੰ ਪਤਾ ਤਾਂ ਹੈ ਅਸੀਂ ਆਉਣ ਵਾਲੇ ਆ। ਹੈਂ?
ਮੇਰੀਆਂ ਚੀਕਾਂ ਸੁਣ ਕੇ ਨਹੀਂ ਤਾਂ ਆਉਣਾ ਹੀ ਨਹੀਂ ਸੀ ਇਹਨਾਂ ਨੇ।
ਤੁਹਾਨੂੰ ਪਤਾ ਤਾਂ ਹੈ ਅਸੀਂ ਆਉਣ ਵਾਲੇ ਆ। ਆਏ ਹਾਏ ਗਰਮੀ।
ਨਹੀਂ ਤਾਂ ਇਹਨਾਂ ਨੇ ਆਉਣਾ ਨਹੀਂ ਸੀ। ਹੋਰ ਕੁਛ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ।
ਨਹੀਂ ਕਰਦੀ ਕਿਉਂਕਿ
ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।
ਛੱਡਦਾ 16।
ਆਉਂਦੇ ਆਉਂਦੇ ਨੇ ਵਲੌਗ ਸਟਾਰਟ ਕਰ ਲਿਆ। ਵਲੌਗ ਨੂੰ ਹੁਣ ਕੰਟੀਨਿਊ ਰੈਸਟ ਕਰਕੇ ਘੰਟੇ ਨੂੰ ਕਰਾਂਗੇ।
Thank you ਸਾਹਿਬ ਜੀ।
ਆਏ ਹਾਏ, ਥੱਕ ਗਏ।
ਹਾਏ ਹਾਏ, ਥੱਕ ਗਏ ਸੱਚੀ।
ਗਰਮੀ।
ਗਰਮੀ।
ਲੱਤ ਦੁਖੀ। ਚੱਲ ਪੁੱਤ, ਯੂਨੀਫਾਰਮ ਚੇਂਜ ਕਰ, ਫਿਰ ਸੌਂ ਜਾਓ ਘੰਟਾ। ਹਜੇ ਕੁਛ ਨਹੀਂ ਬਾਹਰ ਕੰਮ ਕੋਈ ਇੱਕ ਧੰਦਾ ਨਾ, ਤੁਸੀਂ ਬਾਹਰ ਜਾਣਾ, ਉਹਦਾ ਟੇਕ ਜਾਓ। ਮੈਂ ਵੀ ਆਪਦਾ ਵਲੌਗ ਅਪਲੋਡ ਕਰਦੀ ਹਾਂ। ਥੱਕੇ ਸਾਰੇ ਥੱਕ ਜਾਂਦੇ ਆ ਇਸ ਵੇਲੇ ਗਰਮੀ ਨਾਲ।
ਤੂੰ ਨਹੀਂ ਥੱਕੀ?
ਹਾਂ।
ਛੱਡੋ ਸਰਾਣਾ।
ਹਾਂਜੀ, ਟਾਈਮ ਹੋ ਗਿਆ 4, 4:15 ਦਾ ਤੇ ਆਪਾਂ ਆਪਣੇ ਕੰਮ ਕਾਰ ਜਾਣੀ ਕਿ ਸਟਾਰਟ ਕਰ ਲਏ। ਜਿਹੜੇ ਕੱਲ੍ਹ ਆਪਾਂ ਕੱਪੜੇ ਵਗੈਰਾ ਧੋਤੇ ਸੀਗੇ ਤੇ ਉਹ ਰੱਖ ਤੇ ਮੈਂ ਪ੍ਰੈਸ ਪ੍ਰੂਸ ਦਾ ਅੱਜ ਕੰਮ ਨਿਬੇੜ ਤੇ, ਕਿਉਂਕਿ ਅੱਜ ਕੱਪੜੇ ਧੋਣ ਦਾ ਕੰਮ ਹੈ ਨਹੀਂ ਸੀ, ਕੱਪੜੇ ਹੈ ਨਹੀਂ ਸੀਗੇ। ਤੇ ਇੱਧਰ ਡਿਊਟੀ ਲੱਗੀ ਹੋਈ ਹੈ ਇਹਨਾਂ ਦੀ ਪਸ਼ੂ ਨਵਾਉਣ ਤੇ।
ਆਪਣਾ ਫੀਡ ਵਾਲੀ ਜਿਹੜੀ ਉਹ ਚੱਕੀ।
ਓਕੇ, ਆ ਜਾ ਗੁੱਡੀ, ਕੈਸੇ ਹੋ? ਉੱਪਰ ਰੱਖਤੀ ਮੈਂ ਤਾਂ।
ਬਸ।
ਨਾਲੇ ਇੱਥੋਂ ਆ ਜਗ੍ਹਾ ਧੋਤੀ ਜਾਂਦੀ ਹੈ ਤੇ ਨਾਲੇ ਮੈਟ ਧੋਤਾ ਗਿਆ ਤੇ ਨਾਲੇ ਗਾਈਆਂ ਨਵਾਈਆਂ ਗਈਆਂ, ਸਾਰੇ ਕੰਮ ਹੋ ਜਾਂਦੇ।
ਇੱਥੇ ਸਾਰੇ ਹੋ ਜਾਂਦੇ।
ਟਾਲਾਂ ਗੋਹਾ ਜਾ। ਹਾਏ ਨਾ ਪਾਓ ਇਹ ਤੇ।
ਲੈ ਪਾਓ ਕਿਉਂ?
ਹਾਏ ਨਾ ਤੰਗ ਕਰੋ ਫਿਰ, ਇੱਧਰ ਜਦੋਂ ਆ ਗਈ ਉਦੋਂ ਉਹ ਕਰ ਦਿਓ।
ਬਸ।
ਖੇਤ ਜਾਣਾ ਤੁਸੀਂ?
ਮੈਂ ਹੁਣ ਪੱਠੇ ਪਾਉਣਾ ਜਾ।
ਠੀਕ ਹੈ। ਗਰੂਰ ਜੇ ਲੱਗੇ ਸੀ ਤੇ ਗਰੂਰ ਜੇ ਕਿ ਪੱਤੇ ਹੀ ਸੀ ਉਹ? ਨਾ ਬਈ, ਹੈਗੇ ਐ। ਮੈਂ ਆਖਿਆ ਕਿਤੇ ਪੱਤੇ ਐ, ਯਕੀਨ ਜਿਹਾ ਨਹੀਂ ਸੀਗਾ, ਇੱਕ ਗੁੱਛਾ ਜਿਹਾ ਹੋਰ ਸੀਗਾ। ਉਹ ਸੀ। ਆਹ ਸੀ, ਆਹ ਸੀ, ਆਹ ਸੀ। ਓਕੇ। ਇਹਦੇ ਚ ਵੀ ਨੀਚੇ ਜਾਣੀ ਕਿ ਸਰੋਂ ਹੈਗੀ ਆ ਜਿਹੜੀ ਕਿ ਛੰਡਣੀ ਪੈਣੀ ਆ। ਠੀਕ ਹੈ, ਕਰ ਦਿੰਨੀ ਆ ਮੈਂ ਬੰਦ।
ਬਾਅਦ ਚ ਪੱਠੇ ਪਾ ਕੇ ਜਦੋਂ ਆਪਾਂ ਪਸ਼ੂ ਇੱਧਰ ਬੰਨਾਂਗੇ ਤੇ ਫਿਰ ਉਹ ਵਾਲਾ ਜਿਹੜਾ ਥਾਂ ਧੋਤਾ ਜਾਊਗਾ। ਤੇ ਅੱਜ ਨਾ ਮੇਰਾ ਜਮਾ ਵੀ ਜੀ ਜਿਹਾ ਨਹੀਂ ਕਰਦਾ ਸੀ ਵਲੋਗ ਬਣਾਉਣ ਨੂੰ, ਪਤਾ ਨਹੀਂ ਕਾਹਤੋਂ ਐਂ ਜਿਹਾ ਲੱਗਦਾ ਵੀ ਡੇਲੀ ਡੇਲੀ ਉਹੀ ਕੰਮ ਕਾਰ ਜਿਹੇ ਹੁੰਦੇ ਆ ਹਨਾ। ਕਿਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਜਿਹੜੇ ਸਾਡੇ ਵਲੋਗ ਆ ਬੋਰਿੰਗ ਤਾਂ ਨਹੀਂ ਲੱਗਦੇ ਤੁਹਾਨੂੰ ਹਨਾ। ਪਤਾ ਨਹੀਂ ਕਿਉਂ ਮੇਰੇ ਆਦੇ ਮਨ ਜੇ ਨੂੰ ਅੱਜ ਐਵੇਂ ਜਿਹੇ ਲੱਗੀ ਜਾਵੇ ਵੀ ਮੈਂ ਵਲੋਗ ਨਾ ਬਣਾਵਾਂ। ਹੈਂ, ਮੈਨੂੰ ਇਹ ਕਹਿੰਦੇ ਛੁੱਟੀ ਕਰ ਲਾ ਫਿਰ। ਮੈਂ ਕਿਹਾ ਮੇਰਾ ਅੱਜ ਜੀਅ ਨਹੀਂ ਕਰਦਾ ਸੀ ਵਲੋਗ ਬਣਾਉਣ ਨੂੰ,
ਹੁਣ ਮੈਂ ਤੈਨੂੰ ਕਹਤਾ ਸੀ, ਮੈਂ ਫਿਰ ਇੱਕ ਦਿਨ ਨਾ ਪਾ ਭਾਈ ਛੁੱਟੀ ਕਰ ਲਈ।
ਵੀ ਡੇਲੀ ਡੇਲੀ ਉਹੀ ਕੰਮ ਕਾਰ ਤੇ ਉਹੀ ਹੁੰਦੇ ਹਨਾ, ਫਿਰ ਕਰੀਏ। ਫਿਰ ਮੈਨੂੰ ਇਹੀ ਸਲਾਹ ਦਿੰਦੇ ਹੁੰਦੇ ਆ, ਕਹਿੰਦੇ ਵੀ ਭਾਈ ਜਦੋਂ ਹੁਣ ਆਪਣੇ ਕੰਮ ਹੈ ਜਿਹੜਾ ਇਹ ਫੈਮਿਲੀ ਵਲੋਗਿੰਗ, ਯਾਨੀ ਕਿ ਆਪਣਾ ਡੇਲੀ ਦੇ ਕੰਮਾਂ ਕਾਰਾਂ ਦਾ।
ਹਾਂ, ਡੇਲੀ ਦਾ, ਹਾਂ, ਡੇਲੀ ਰੂਟੀਨ ਦਾ ਜਿਹੜਾ ਕੰਮ ਹੈ ਤਾਂ ਫਿਰ ਐਂ ਚੱਲੂ।
ਇੱਕ ਭੈਣ ਆ, ਉਹ ਇੰਨਾ ਕੁ ਜ਼ਿਆਦਾ ਉਹਨਾਂ ਦੇ ਕਮੈਂਟ ਆਉਂਦੇ ਹੁੰਦੇ, ਉਹ ਕਹਿ ਦਿੰਦੇ ਕਿ ਤੁਸੀਂ ਮਾਰਨਿੰਗ ਰੂਟੀਨ ਦਿਖਾਓ। ਵੀ ਮਾਰਨਿੰਗ ਰੂਟੀਨ ਮੈਂ ਇਕੱਲੀ ਕੀ ਕਰਾਂ ਹਨਾ। ਇਹ ਉੱਠਦੇ ਤਾਂ ਚਲੋ ਨਾਲ ਹੀ 10 ਅੱਧਾ ਘੰਟਾ ਮਗਰੋਂ ਉੱਠ ਖੜ੍ਹਦੇ ਆ। ਹੁਣ ਅੱਗੇ ਜਿਉਂ ਤੁਸੀਂ ਉੱਠਣ ਤੋਂ ਲੈ ਕੇ ਕਿਹੜੇ ਕੰਮ ਕਾਰ ਕਰਦੇ ਤੁਸੀਂ ਦਿਖਾਓ, ਵੀ ਮੈਂ ਉੱਠ ਕੇ ਮੈਂ ਆਪਣੇ ਕੰਮ ਕਾਰ ਸਟਾਰਟ ਕਰਾਂ ਕਿ ਮੈਂ ਬਲੌਗ ਬਣਾਵਾਂ, ਕਿਉਂਕਿ ਸੁਬਾਹ ਤਾਂ ਜਿਹੜਾ ਮੇਰੇ ਕੋਲੇ ਟਾਈਮ ਹੁੰਦਾ ਬਹੁਤ ਜ਼ਿਆਦਾ ਘੱਟ ਹੁੰਦਾ ਹੈਗਾ। ਕਿਉਂਕਿ ਸੁਬਾਹ ਉੱਠ ਕੇ ਤੁਹਾਨੂੰ ਪਤਾ ਹੀ ਜੇ ਤਾਂ ਆਪਾਂ ਆਮ ਜਾਣੀ ਕਿ ਘਰ ਹੀ ਰਹਿਣਾ ਹੋਵੇ ਹਨਾ, ਫਿਰ ਤਾਂ ਆਪਣੇ ਕੋਲ ਟਾਈਮ ਖੁੱਲ੍ਹਾ ਵੀ ਫਿਰ ਕੀ ਆ, ਆਪਾਂ ਨਾ 10 ਮਿੰਟ ਜਾਂ ਅੱਧਾ ਘੰਟਾ ਕਹਿ ਦਿਓ ਆਪਾਂ ਵੀ ਲੇਟ ਕੰਮ ਨਿਬੜ ਜੂ। ਪਰ ਜਦੋਂ ਆਪਾਂ 7:30 ਵਜੇ ਨੂੰ ਬਿਆਨ ਚੜ੍ਹਨਾ, 6:30 ਵਜੇ ਨੂੰ ਮੈਂ ਆਪਦੇ ਸਾਰੇ ਕੰਮ ਨਿਬੇੜਨੇ ਹੁੰਦੇ, ਜਿਹੜੀਆਂ ਮੇਰੀ ਜ਼ਿੰਮੇਵਾਰੀਆਂ ਹੁੰਦੀਆਂ ਹਨਾ। ਮੈਂ ਲੇਟ ਹੋਵਾਂ, ਸਦੇਹਾਂ ਉੱਠਾਂ, ਉਹ ਮੈਂ ਆਪਦੇ ਸਮੇਟ ਕੇ ਜਾਣੇ ਹੁੰਦੇ ਆ, ਵੀ ਮੈਂ ਛੱਡ ਕੇ ਨਹੀਂ ਜਾਂਦੀ ਆਪਦੇ ਕੰਮ। ਤੇ ਫਿਰ ਤਾਂ ਕਰਕੇ ਹੁਣ ਜੇ ਨਾ ਤਾਂ ਮੇਰੇ ਇੰਨਾ ਜਲਦੀ ਹਨਾ 5 ਵਜੇ ਬੱਚਿਆਂ ਨੂੰ ਉਠਾਉਣ ਨੂੰ ਜੀਅ ਕਰਦਾ ਵੀ ਉਹ ਬਲੌਗ ਬਣਾਉਣਗੇ। ਜੇ ਕਿਰਪਾ ਕਰ ਸਕਦੇ ਨੇ ਤੇ ਸਰਦਾਰ ਸਾਹਿਬ ਹੀ ਕਰ ਸਕਦੇ ਨੇ ਵੀ ਇਹ ਭਈ ਨਾਲ ਉੱਠਣ ਹਨਾ, ਆਪਾਂ ਕੰਮ ਕਾਰ ਸਟਾਰਟ ਕਰੀਏ, ਨਾਲੇ ਬਲੌਗ ਬਣ ਜੇ ਤੇ ਨਾਲੇ ਆਪਣਾ ਕੰਮ ਕਾਰ ਹੋ ਜਾਣ ਹਨਾ। ਤੇ ਕਿਉਂਕਿ ਇੱਕ ਜਣੇ ਦੇ ਵੱਸ ਦੀ ਗੱਲ ਹੈ ਨੀ ਗੀ। ਤੇ ਹੁਣ ਇਹੀ ਦੱਸਣਗੇ ਵੀ ਫਿਰ ਮੈਨੂੰ ਵੀ ਐਵੇਂ ਜਿਹਾ ਵੀ ਚਲੋ ਇੱਕ ਦਿਨ ਡਿਫਰੈਂਟ ਜਿਹਾ ਬਲੌਗ ਹੋ ਜਾਊਗਾ, ਕਿਉਂਕਿ ਹਮੇਸ਼ਾ ਸ਼ਾਮ ਦੇ ਜਿਹੜੇ ਕੰਮ ਕਾਰ ਆਪਾਂ ਸਕੂਲ ਤੋਂ ਆ ਕੇ ਜਿਹੜੇ ਦਿਖਾਈ ਜਾਂਦੇ ਹੈਗੇ ਤੇ ਸੁਬਾਹ ਵਾਲੇ ਨਹੀਂ ਹਨਾ।
ਦੇਖ ਲੈਂਦੇ ਆ।
ਤੇ ਚਲੋ ਉਹ ਵੀ ਫਰਮਾਇਸ਼ ਆਪਾਂ ਪੂਰੀ ਕਰਾਂਗੇ ਬਹੁਤ ਜਲਦੀ। ਤੇ ਤੁਸੀਂ ਉੱਠ ਖੜੇ ਹੋ ਇੱਕ ਦਿਨ 5 ਵਜੇ
ਸਵੇਰੇ ਹੀ ਵੇਖ ਲਈ।
ਉੱਠ ਖੜੇ ਹੋ ਫਿਰ ਤੜਕੇ। ਰਮਨ ਬਸ 10 ਮਿੰਟ, ਰਮਨ ਖੜ ਜਾ ਬਸ, ਤੁਸੀਂ ਚੱਲੋ, ਤੂੰ ਬੋਕਰ ਮਾਰ ਤੇ ਮੈਂ ਆਇਆ। ਮੈਂ ਉੱਠਣ ਸਾਰ ਕੀ ਕਰਨਾ ਹੁੰਦਾ, ਉੱਠਣ ਸਾਰ ਬਸ ਧੋ ਕੇ ਮੂੰਹ ਬੋਕਰ ਚੱਕ ਲੈਣੀ ਹੁੰਦੀ ਹੈ, ਸਾਰੇ ਵਿਹੜੇ ਦੀ ਸਾਫ਼ ਸਫਾਈ ਕਰਨੀ ਹੁੰਦੀ ਹੈ, ਹੋਰ ਕੀ ਹੁੰਦਾ ਫੇਰ।
ਚਾਹ ਤਾਂ ਤੂੰ ਬਾਅਦ ਚ ਪੀਣੀ ਆ।
ਚਾਹ ਚੂਹ ਤਾਂ ਆਪਾਂ ਮੈਨੂੰ ਚਾਹ ਚੂਹ ਦੇ ਆਪਾਂ ਇੰਨੇ ਉਹ ਹੈ ਨੀ ਗੇ। ਸਾਰੇ ਕੰਮ A to Z ਆ ਜਿਹੜੇ ਮੈਂ ਕੰਮ ਆਪਦੇ ਨਿਬੇੜ ਕੇ ਬੱਚਿਆਂ ਨੂੰ ਉਠਾ ਕੇ ਫੇਰ ਮੈਂ ਬੈਠ ਕੇ ਚਾਹ ਪੀਣੀ ਹੁੰਦੀ ਆ। ਮੈਨੂੰ ਆਦਤ ਜੀ ਹੈ ਨਹੀਂ ਜਾਂ ਐਂ ਵੀ ਚਾਹ ਪਾ ਕੇ ਰੱਖਤੀ ਤੇ ਉਹ ਠਰੀ ਜਾਂਦੀ ਤੇ ਖੜ੍ਹ ਕੇ ਜੇ ਪੀ ਲਓ, ਕਿਉਂਕਿ ਇੱਕ ਵਾਰੀ ਢੰਗ ਦੀ ਚੱਜ ਦੀ ਚਾਹ ਪੀਣੀ ਹੁੰਦੀ ਹੈ ਹਨਾ, ਤੇ ਉਹ ਤਾਂ ਆਪਾਂ ਆਰਾਮਦਾਰੀ ਦੇ ਨਾਲ। ਨਾਲੇ ਮੈਂ ਬਲੌਗ ਦਾ ਕੋਈ ਕੱਟ ਛਾਂਟ ਜਿਵੇਂ ਕਹਿੰਦੇ ਹੁੰਦੇ ਆ ਕਿ ਬਲੌਗ ਐਡਿਟ ਕਰਨਾ ਹੁੰਦਾ, ਜੇ ਹੋ ਜੇ ਤਾਂ ਹੋ ਜੇ। ਹੁਣ ਤਾਂ ਇਹੋ ਜਿਹਾ ਟਾਈਮ ਜਿਹਾ ਜਦੋਂ ਦੇ ਸਕੂਲ ਜਲਦੀ ਲੱਗਣ ਲੱਗੇ ਤੇ ਮੈਥੋਂ ਬਲੌਗ ਵੀ ਹੈ ਜਿਹੜਾ ਸੁਬਾਹ ਐਡਿਟ ਨਹੀਂ ਹੁੰਦਾ, ਮੈਂ ਆ ਕੇ ਕਰਦੀ ਹਾਂ। ਹਜੇ ਤਾਂ ਇੰਨਾ ਸ਼ੁਕਰ ਹੈ।
ਰਾਤ ਨੂੰ ਮੂੰਹ ਬਣਾ ਲੈਣੀ ਆ।
ਰਾਤ ਨੂੰ ਜਦੋਂ ਬਲੌਗ ਐਡਿਟ ਕਰਨ ਲੱਗ ਜਾਂਦੇ ਪਈ ਪਈ ਨੀਂਦ ਆਉਂਦੀ, ਹੱਥ 'ਚ ਫੋਨ ਡਿੱਗ ਪਿਆ, ਮੇਰੇ ਮੂੰਹ ਤੇ ਵੱਜਿਆ ਇੱਕ ਦਿਨ ਇੱਥੇ ਐਂ ਬੁੱਲ ਤੇ ਬੁੱਲ ਫੁੱਟ ਗਿਆ ਮੇਰਾ। ਹੁਣ ਕਿ 2 ਦਿਨ ਹੋ ਗਏ ਮੈਂ ਕੰਮ ਕਾਰ ਹੀ ਸਾਡੇ ਸ਼ਾਮ ਨੂੰ ਪਤਾ ਨਹੀਂ ਰੋਟੀ ਟੁੱਕ ਦਾ ਸਾਡੇ ਪਤਾ ਨਹੀਂ ਕਿੱਦੇ ਕੋਈ ਸਦੇਹਾਂ ਸਦੂਹਾਂ ਖਾਣ ਲੱਗਣਗੇ। ਸਾਡੇ ਲੇਟ ਖਾਂਦੇ, 9 ਵਜੇ ਮੈਂ ਭਾਂਡੇ ਮਾਂਜਦੀ ਹੁੰਦੀ ਆ ਦੇਖੋ ਰੋਟੀ ਵਾਲੇ, ਤੇ ਫਿਰ ਪਿੱਛੇ ਕਿਹੜਾ ਟਾਈਮ ਰਹਿ ਜਾਂਦਾ ਨਾ, ਫਿਰ ਥੱਕੇ ਹੰਬੇ। ਕੋਸ਼ਿਸ਼ ਕਰੂੰਗੀ ਅਸੀਂ ਇੱਕ ਦਿਨ ਆਪਦਾ ਮਾਰਨਿੰਗ ਰੂਟੀਨ, ਜਾਣੀ ਕਿ 5 ਵਜੇ ਤੋਂ ਲੈ ਕੇ ਸਕੂਲ ਜਾਣ ਤੱਕ ਮੇਰੇ ਕੀ ਕੀ ਕੰਮ ਕਾਰ ਹੁੰਦੇ ਆ ਹਨਾ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਨਾਲੇ ਬਲੌਗ ਹੈ ਜਿਹੜਾ ਡਿਫਰੈਂਟ ਹੋ ਜਾਊਗਾ। ਭਾਸ਼ਣ ਮੇਰਾ ਬਾਹਲਾ ਨਹੀਂ ਹੋ ਗਿਆ, ਜ਼ਿਆਦੇ ਹੋ ਗਿਆ ਹਨਾ। ਕਦੇ ਕਦੇ ਤਾਂ ਮੈਨੂੰ ਜਿੱਦੇ ਮੈਨੂੰ ਐਂ ਟੈਨਸ਼ਨ ਜਿਹੀ ਹੋਵੇ ਨਾ ਵੀ ਅੱਜ ਮੈਂ ਕਿਹਦਾ ਵਲੌਗ ਬਣਾਉਂਗੀ, ਉੱਦੇ ਗੱਲਾਂ ਬਾਤਾਂ ਵੀ ਆਈ ਜਾਂਦੀਆਂ ਰਹਿੰਦੀਆਂ ਗੀਆਂ, ਤੇ ਉਹਦੇ ਲਗਾਤਾਰ ਕੋਈ 4-5 5 ਮਿੰਟਾਂ ਦੀ ਕਲਿੱਪ ਹੋ ਜਾਂਦੇ। ਹੁਣ ਦੇਖ ਲਓ 5 ਮਿੰਟਾਂ ਦੀ ਹੋ ਗਈ ਹੋਣੀ ਆ ਸ਼ਾਇਦ ਮੇਰੀ ਕਲਿੱਪ, ਜਾਂ 3-4 ਦੀ ਤਾਂ ਹੋ ਹੀ ਗਈ ਹੋਣੀ ਆ। ਚਲੋ ਇਹ ਤੋਂ ਬਾਅਦ ਹਜੇ ਆਪਾਂ ਕੰਮ ਕਾਰ ਕਰਨੇ ਹਨਾ। ਤਾਂ ਤੁਸੀਂ ਵੀ ਪਲੀਜ਼ ਸਲਾਹ ਦਿਓ ਭੈਣੋ ਹਨਾ, ਜਿਹੜੇ ਭੈਣਾਂ ਆਪਣੇ ਬਲੌਗ ਦੇਖਦੇ ਆ ਜਾਂ ਫੁੱਲ ਵਾਚ ਕਰਦੇ ਆ, ਬਿੰਦੀ ਲੱਗੀ ਪਈ ਮੇਰੇ ਹਜੇ, ਤੇ ਫੁੱਲ ਵਾਚ ਕਰਦੇ ਆ ਨਾ ਵੀ ਕਿੱਦਾਂ ਦਾ ਬਲੌਗ ਬਣਾਇਆ ਜਾਏ, ਕਿਉਂਕਿ ਨਾ ਹੀ ਤਾਂ ਕਿਤੇ ਭਈ ਬਾਹਰ ਆ ਜਾ ਸਕਦੇ ਆ ਜਦੋਂ ਆਪਾਂ ਆਪਦੇ ਕੰਮ ਕਾਰ ਤੇ ਉੱਥੇ ਜਾਂਦੇ ਹਾਂ ਹਨਾ। ਤੇ ਆਹੀ ਕੰਮ ਕਾਰ ਆ। ਜੇਕਰ ਤੁਹਾਨੂੰ ਪਸੰਦ ਆ ਹਨਾ ਸਾਡੇ ਬਲੌਗ ਤਾਂ ਜ਼ਰੂਰ ਕਮੈਂਟ ਕਰਿਓ ਵੀ ਭਾਈ ਸਾਨੂੰ ਜਿੱਦਾਂ ਦੇ ਵੀ ਤੁਹਾਡੇ ਬਲੌਗ ਬਣਦੇ ਆ ਸਾਨੂੰ ਪਸੰਦ ਆ ਹਨਾ। ਤੁਸੀਂ ਬਸ ਬਲੌਗ ਆ ਜਿਹੜੇ ਡੇਲੀ ਅਪਲੋਡ ਕਰਿਆ ਕਰੋ, ਤੇ ਬਸ ਤੁਹਾਡੀ ਸਪੋਰਟ ਚਾਹੀਦੀ ਆ। ਥੋੜ੍ਹੇ ਜਿਹੇ ਆਪਣੇ ਵਿਊ ਹੋਰ ਵਧਣ ਲੱਗਣ ਹਨਾ, ਪਲੀਜ਼ ਫੁੱਲ ਵਾਚ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਰਿਲੇਟਿਵ ਨੂੰ, ਤਾਂ ਕਿ ਆਪਣੇ ਬਹੁਤ ਸਾਰੇ ਭੈਣ ਭਰਾ ਹਨਾ ਆਪਣੇ ਬਲੌਗ ਤਾਂ ਦੇਖਦੇ ਨੇ ਬਟ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਜੀ, ਫੁੱਲ ਵਾਚ ਵੀ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਵੈਸੇ ਤਾਂ ਸਾਰੀਆਂ ਭੈਣਾਂ ਦੀ ਮੈਂ ਨਾਂ ਭੁੱਲ ਜਾਂਦੀ, ਬਹੁਤ ਜ਼ਿਆਦਾ ਕਮੈਂਟ ਆਉਂਦੇ ਤੇ ਸਾਰਿਆਂ ਦੇ ਸੋਹਣੇ ਸੋਹਣੇ ਕਮੈਂਟ ਆਉਂਦੇ ਹੁੰਦੇ ਆ, ਤੇ ਜਿਹਦੇ ਤੋਂ ਹੀ ਆਪਾਂ ਨੂੰ ਐਂ ਜਿਹਾ ਹੁੰਦਾ ਵੀ ਆਪਾਂ ਬਲੌਗ ਬਣਾ ਕੇ, ਜੇ ਕੋਈ ਕਿਸੇ ਦਾ ਕੋਈ ਬੈਡ ਕਮੈਂਟ ਆ ਫਿਰ ਆਪਣਾ ਮਨ ਨਹੀਂ ਕਰਦਾ ਹੁੰਦਾ, ਪਰ ਕਦੇ ਵੀ ਆਪਾਂ ਨੂੰ ਕਿਸੇ ਨੇ ਇੱਦਾਂ ਦਾ ਕੋਈ ਕਮੈਂਟ ਨਹੀਂ ਆਇਆ। ਤੇ ਹਾਂਜੀ,
ਬਸ ਮੈਂ ਦਾਣਾ ਲਾ ਕੇ ਪੱਠੇ ਪਾ ਇਹਨਾਂ ਨੂੰ।
ਮੇਰੀਆਂ ਗੱਲਾਂ ਮਾਰਦੇ ਮਾਰਦੇ ਤੁਹਾਡੇ ਨਾਲ ਤੇ ਤੁਸੀਂ ਪੱਠੇ ਇੰਨੇ ਪਾਤੇ।
ਅਜੇ ਕਿੱਥੋਂ ਪਾਤੇ?
ਮੈਂ ਵੀ ਕੰਮ ਕਰ ਰਹੀ ਸਮੇਟ ਕੇ ਆਈ ਹਾਂ। ਵੈਸੇ ਮੈਂ ਉਦੋਂ ਵਲੌਗ ਨਹੀਂ ਕੰਟੀਨਿਊ ਕੀਤਾ ਸੀ ਕਿਉਂਕਿ ਮੈਂ ਕੱਪੜੇ ਕੁੱਪੜੇ ਸਾਰੇ ਸਾਂਭੇ। ਹੁਣ ਮੈਂ ਭਾਂਡੇ ਮਾਂਜਦੀ ਹਾਂ। ਮੈਨੂੰ ਕੋਸ਼ ਜੀ ਕਰਦਾ ਸੀਗਾ ਵੀ ਮੈਂ ਜਿਹੜੀ ਮੇਰੀ ਉਹ ਸ਼ਰਟ ਪਈ ਜਾਂ ਤਾਂ ਮੈਂ ਉਹ 'ਤੇ ਤਰਪਾਈ ਕਰਾਂ, ਤੇ ਇੱਕ ਜਿਹੜੀ ਸਟਿਚ ਕਰਨ ਵਾਲੀ ਪਈ ਹੈ ਉਹਦੇ ਨਾਲ ਦੀ ਲੈਸ ਹੈ ਨਾ। ਇੱਕ ਦਿਨ ਮੰਡੀ ਦਾ ਕੰਮ ਪਿਆ ਮੇਰਾ।
ਮੰਡੀ ਦਾ ਹੁੰਦਾ ਹੀ ਆਪਣਾ, ਹੁੰਦਾ ਕਿੱਦੇ ਨਹੀਂ,
ਇਹ ਤਾਂ ਲੈਸਾਂ ਲੈ ਕੇ ਆਉਣੀਆਂ ਦੋ ਸੂਟਾਂ ਨਾਲ ਦੀਆਂ।
ਹੁੰਦਾ ਕਿੱਦੇ ਨਹੀਂ ਮੰਡੀ ਦਾ।
ਮੰਡੀ ਦਾ ਫਿਰ ਹੁੰਦਾ ਹੀ ਪਤਾ ਹੀ ਹੈ, ਲੈਸਾਂ ਲੈ ਕੇ ਆਉਣੀਆਂ ਤੇ ਇੱਕ ਸਲਵਾਰ ਦਾ ਕੱਪੜਾ ਲੈ ਕੇ ਆਉਣਾ। ਦੇਖਾਂਗੇ ਕਦੇ ਜਾਵਾਂਗੇ, ਸਟਿਚ ਕਰਨਾ ਦੇਣਾ ਫਿਰ ਮੈਂ ਸੂਟ ਆਪ ਹੀ ਕਰੂੰਗੀ ਇੱਕ ਅੱਧਾ ਤਾਂ ਮੈਂ ਘਰੇ। ਪਰ ਘਰੇ ਵੀ ਬੰਦਾ ਕਿਹੜੇ ਵੇਲੇ ਜੀ ਕਰਦਾ ਹੁੰਦਾ ਹਨਾ ਵੀ ਚਲੋ ਆਪਣੀ ਸਟਿਚਿੰਗ ਬਚ ਜੇ, ਹੁੰਦਾ ਹੀ ਆ ਸਾਰੀਆਂ ਭੈਣਾਂ ਨੂੰ ਹੁੰਦਾ ਜਿਹਨੂੰ ਆਉਂਦੇ ਨੇ, ਪਰ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ, ਮੈਂ ਕੀ ਕਰਾਂ। ਸੰਡੇ ਆਉਂਦਾ ਉਹਦੇ ਤਾਂ ਮਸਾਂ ਐਂ ਜਿਹੇ ਹੁੰਦਾ ਵੀ ਚਲੋ ਸੰਡੇ ਆਏ ਤਾਂ ਆਰਾਮਦਾਰੀ ਦੇ ਨਾਲ ਰੈਸਟ ਕਰਾਂਗੇ।
ਹੁਣ ਦੇਖਾਂਗੇ, ਕੋਸ਼ਿਸ਼ ਕਰਾਂਗੇ ਕਿ ਬਾਟਮ ਵਗੈਰਾ ਤਾਂ ਆਪ ਸਟਿਚ ਕਰੀਏ। ਚਲੋ ਜੀ, ਮੇਰੀ ਸਪੀਚ ਬਹੁਤ ਜ਼ਿਆਦਾ ਲੰਬੀ ਹੋ ਗਈ ਹੈ ਤੇ ਹੁਣ ਮੈਂ ਫੋਨ ਨੂੰ ਰੱਖਦਾ, ਮੈਂ ਇਹਨੂੰ ਚਾਰਜ ਹੋਣ ਦੋ ਤੇ ਮੈਂ ਪਸ਼ੂ ਵਗੈਰਾ ਬਣਾ ਦਾਂ, ਇਹਨਾਂ ਨਾਲ ਖੁਰਾਕਾਂ ਵਗੈਰਾ ਸਿੱਟਦਾ ਤੇ ਇਕੱਲਾ ਆਪਾਂ ਇਹਨਾਂ ਤੇ ਵੀ ਨਹੀਂ ਕੰਮ ਸਿੱਟਣਾ, ਫਿਰ ਆਪਦੇ ਭਾਂਡੇ ਵਗੈਰਾ ਮੈਂ ਮਾਂਜਾਂ। ਲਓ ਜੀ, ਕੱਲ੍ਹ ਵਾਲਾ ਟਾਈਮ ਫੇਰ ਹੋ ਗਿਆ। ਕਿੰਨਾ ਟਾਈਮ ਹੋ ਗਿਆ?
ਮੰਮਾ, ਤੁਹਾਡੇ ਇੱਥੇ ਕੁਛ ਲੱਗਿਆ ਪਿਆ।
ਲਾਇਆ ਪੁੱਤ, ਮੇਰੀ ਆਹ ਚੀਜ਼ਾਂ ਨਾ ਫਟੀਆਂ ਪਈਆਂ, ਜਿਵੇਂ ਤੇਰੇ ਬੁੱਲ ਫਟੇ ਪਏ ਆਹ ਚੀਜ਼ਾਂ ਨਾ ਆਹ ਇੱਥੋਂ।
ਦਿਖਾਈ ਨੂੰ। ਮੰਮਾ, ਇਹਨੂੰ ਅੱਧਾ ਕਰਨਾ।
ਲਓ ਜੀ, ਕਹਿੰਦੇ ਕੁਛ ਨਾ ਕੁਛ ਬਣਾ ਕੇ ਦਿਓ, ਫਰੈਂਚ ਫਰਾਈ ਬਣਾ ਕੇ ਦਿੰਦੇ ਇਹਨਾਂ ਨੂੰ। ਲੈ ਫੜਾ ਫੋਨ, ਲੈ ਮੈਂ ਦੱਸਾਂ ਬੀਬੀ ਨੂੰ ਕਿਵੇਂ ਕੱਢ ਲੈਂਦੇ ਹੈਂ।
ਹੋਰ ਚੱਲਣਾ।
ਬਸ ਬਥੇਰੇ ਇੰਨੇ ਕੀ ਕਰਨੇ ਹੈਗੇ, ਬਹੁਤ।
ਬੰਦ ਹੈ।
ਹੁਣ ਲੱਸੀ ਪੀ ਜਾਂਦੀ ਹੈ, ਆ ਕੇ ਚਾਹ ਪੀ ਲਿਆ ਕਰੋ ਰੱਜ ਕੇ।
ਮਾਮੀ, ਗਰਮੀ ਵਾਲੀ ਆ।
ਦਹੀਂ ਖਾਇਆ ਕਰੋ, ਲੱਸੀ ਦਾ ਕੀ ਪੀਣਾ, ਦਹੀਂ ਪੀਆ ਕਰੋ।
ਲੈ ਮੈਂ ਦੱਸਦੀ ਹਾਂ।
ਨਹੀਂ, ਰੋਟੀ ਖਾਇਆ ਕਰੋ ਦਹੀਂ ਨਾਲ ਪਾ ਕੇ, ਵਿੱਚ ਮਾੜੀ ਚਟਨੀ ਪਾ ਕੇ ਨਾ।
ਬੀਬੀ ਨੂੰ ਪੁੱਤ ਤੂੰ ਪਿਆਜ਼ ਲਿਆ ਕੇ ਦੇ, ਕੱਟ ਦੂਗੀ ਉਹਦੇ ਤੜਕੇ ਵਾਸਤੇ, ਤੜਕੇ ਵਾਸਤੇ, ਸਬਜ਼ੀ ਵਾਸਤੇ।
ਜੜਿਆ ਦੋ ਗੰਢ।
ਲਿਆ ਦੂੰਗੀ।
ਐਂ ਕਾਹਤੋਂ ਮਰੀ ਪਈ ਐ? ਐਂ ਕੱਟਣੇ ਜੀ ਨਹੀਂ ਲੱਗਦਾ,
ਅੱਜ ਨਾ ਜੀ।
ਉੱਥੇ ਖੇਡ ਕੇ ਹੀ ਹੈ।
ਜ਼ੁਕਾਮ ਨਾਲ ਉਹ ਹੋਇਆ ਪਿਆ।
ਜ਼ੁਕਾਮ ਨਾਲ ਗਲਜਾ ਹੋਰ ਹੋਇਆ ਪਿਆ ਹੈਗਾ ਪਤਾ।
ਐਂ ਕਰਕੇ ਗੋਲ ਗੋਲ ਕੱਟਣੇ ਆ।
ਗਰਾਰੇ ਕਰ ਲਾ, ਨੂਣ ਪਾ ਕੇ ਗਰਾਰੇ ਕਰ ਲਾ, ਖੰਘ ਜਾ ਖੁੱਲ ਜੂਗਾ।
ਧੋ ਕੇ ਇਹਨੂੰ 10 ਮਿੰਟ ਫਰਿੱਜ 'ਚ ਰੱਖ ਦਾਂਗੇ ਧੋ ਕੇ ਠੰਡੇ ਪਾਣੀ ਨਾਲ।
ਪਾਣੀ ਬਾਹਰ। ਫੇਰ ਫੇਰ ਬਣਾਉਣਾ।
ਪਾਣੀ ਜਿਹਾ ਜਿਹੜਾ ਇਹਦਾ ਸੋਕ ਜੂਗਾ, ਸੁੱਕ ਜੇ ਜਾਣਗੇ, ਪਾਣੀ ਜਿਹਾ ਸੋਕ ਜੂਗਾ ਇਹਨਾਂ ਦਾ, ਮੁੜ ਕੇ ਫਿਰ ਬਸ ਤੇਲ 'ਚ ਕੱਢ ਦਾਂਗੇ।
ਮੰਮਾ, ਮੈਂ ਵੀ ਕਰਨਾ।
ਤੇ ਇੱਥੋਂ ਨੀ ਪੁੱਤ ਇਹ ਉਵੇਂ ਕੱਟੇ ਜਾਂਦੇ ਗੇ ਫਿਰ।
ਕੱਟ ਲੂੰਗੀ ਮੈਂ।
ਤੂੰ ਇੱਕ ਕੱਟ ਲਈ, ਮੈਂ ਤੈਨੂੰ ਛਿੱਲ ਕੇ ਦੇ ਦੂੰ ਇੱਕ ਆਲੂ ਹੋਰ, ਉਹ ਕੱਟ ਲਈ, ਚਾਹ ਪਏ ਮੇਰੇ।
ਨਹੀਂ ਕੱਟੇ ਜਾਂਦੇ ਫਿਰ ਆਖੇ ਵੀ ਲੱਗ ਜਾ ਕਰੋ। ਨਾ ਉਹ ਇੱਧਰ ਸੇ ਮੈਂ ਇੱਧਰ ਪਾਸੇ
ਮੈਂ ਮੇਰੇ ਕੋਲ ਪਏ।
ਇਧਰਲੇ ਪਾਸੇ। ਮੰਮਾ, ਇੱਕ ਅੱਧਾ ਕੱਟ ਲੈਣ ਦੇ।
ਕਰਦ ਭਾਲ ਕੇ ਲਿਆ, ਨਾਲੇ ਬੀਬੀ ਨੂੰ ਸਭ ਦਾਲ ਨੂੰ ਤੜਕਾ ਲਾਉਣਾ ਹੋਊਗਾ, ਗੰਢੇ ਕੱਟਣੇ ਆ।
ਮੰਮਾ, ਇੱਕ ਅੱਧਾ।
ਇਹ ਆਪਦੀ ਗੱਲ ਦਾ ਹੈਂਡ ਰੱਖਦੇ ਆ, ਦੂਜੇ ਨੂੰ ਤਾਂ ਕੁੱਤਾ ਹੀ।
ਹਾਂ, ਫਿਰ ਮੈਂ ਨਹੀਂ ਐਂਡ ਪੁੱਗਣ ਦਿੰਦੀ ਤੇਰੀ।
ਹਾਂ, ਕੀ ਗਲਾਸ?
ਲੱਸੀ।
ਅੱਛਾ, ਲੱਸੀ ਤਾਂ ਹੀ ਪੀਂਦੀ ਹੁੰਦੀ ਹੈ, ਪੀ ਲੈ, ਚੰਗੀ ਹੈ ਠੰਡੀ ਲੱਸੀ।
ਠੰਡੀ ਠੰਡੀ।
ਦੀਦੀ ਮੰਗਦਾ ਸੀ ਲੱਸੀ।
ਮੰਮਾ, ਇੱਕ ਅੱਧੀ ਤੂੰ ਛਡਾ।
ਲੈ ਤੂੰ ਕੱਟ ਲੈ, ਮੈਂ ਤਾਂ ਫਿਰ ਧਾਰਾਂ ਕੱਢ ਲਿਆਉਣੀ ਹੈਗੀ।
ਫਿਰ ਆ ਬਣਨੇ ਨਹੀਂ ਜੇ। ਲੈ, ਮੀਂਗਣੇ ਬਣਾ ਕੇ ਚੱਲ ਫੜਾ ਦੇ ਬਸ।
ਫਿਰ ਤੂੰ ਹੀ ਕੱਟ ਲੈਂਦੀ ਉਦੋਂ ਦੀ। ਆਏ ਨਹੀਂ ਕੱਟਣੇ, ਪਕੌੜੇ ਨਹੀਂ ਕੱਢਣੇ ਇਹ।
ਮੋਟੇ ਮੋਟੇ ਕੱਟਣੇ ਆ।
ਐਂ ਕੱਟਣੇ ਬਰੀਕ ਬਰੀਕ, ਐਂ ਗੋਲ ਗੋਲ, ਐਂ ਐਂ ਕਰਕੇ। ਦੇਖ ਲੈ ਬੀਬੀ, ਜੇ ਕਦੇ ਕਹਿਣਾ ਐ ਕੱਟ ਦਿਆ ਕਰ। ਠੀਕ ਹੈ, ਓਕੇ ਦੀ ਰਿਪੋਰਟ।
ਉਹ ਗੰਢੇ ਲਿਆ ਓਏ।
ਸਿਮੂ, ਗੰਢੇ ਲੈ ਕੇ ਆ।
ਚੱਲ ਉਹ ਤਾਂ ਬਣਾਈ ਜਾਂਦੀ, ਬਣਾ ਬਣਾ ਲੈ।
ਬੀਬੀ ਨੂੰ ਆਪਦੇ ਕੰਮ ਦੀ ਟੈਨਸ਼ਨ ਆ।
ਐਨੇ ਕਿ ਚੀਰੇ ਆ।
ਦੋ ਗੰਢੇ, ਦੋ ਗੰਢੇ ਪਾ ਲੈ ਬਸ, ਇੰਨੇ ਬਹੁਤ ਆਲੂ ਹੁਣ ਜੱਗ ਕਰਨਾ।
ਫੋਨ ਕਿੱਧਰ ਜਾਈ ਜਾਂਦਾ?
ਮੰਮਾ, ਗੰਢੇ ਲੈਣਾ।
ਗੰਢਾ ਇਹਦੇ ਚ ਪਾਉਣੀ ਐ।
ਨਹੀਂ।
ਲੈ ਫੜ ਫਿਰ, ਬਸ ਮੈਂ ਲਿਆਂਦੇ ਗੰਢੇ, ਲਿਆ ਔਰ ਫੜ।
ਲੈ।
ਆਹ ਆਲੂ ਤਾਂ ਚੰਗੇ ਆ। ਅੱਤੇ ਸੀ ਮੈਂ ਚੱਕ।
ਲੈ ਆ ਫੜ, ਆ ਫੜ ਗੰਢ।
ਨਾਲੇ ਮੈਂ ਇਹਨਾਂ ਦੇ ਘਰ ਲੈ ਆਉਂਦਾ। ਆ ਵਿੱਚ ਨਾ ਸਿੱਟ ਦੀ।
ਕੋਈ ਨਹੀਂ, ਅਬੇ ਚਾਦਾ ਬਰੀਕ ਬਰੀਕ ਆਦਾ ਚੀਜ਼ ਨਿੱਕਾ ਨਿੱਕਾ।
ਹਾਂ, ਆਲੂ ਲੈ ਆ। ਕੋਈ ਗੱਲ
ਇਹਨਾਂ ਤੋਂ ਉਹ ਕੰਮ ਕਰਦੇ ਜਿਹੜੇ ਨਾ ਕਰਨੇ ਹੋਣ।
Please mummy.
ਮੈਂ ਨਹੀਂ ਕੱਟਣ ਦਿੰਦੀ ਜਿਹੜਾ, ਮੇਰੇ ਕੋਲ ਟਾਈਮ ਹੈ ਨਹੀਂ ਇੰਨਾ ਤੁਹਾਡੇ ਨਾਲ ਬੈਠ ਕੇ ਉਹ ਕਰਨ ਦਾ। ਬੀਬੀ ਇਹਨਾਂ ਨੂੰ ਸਬਜ਼ੀ ਫੜਾ ਦਿਆ ਕਰ, ਕੱਟ ਲਿਆ ਕਰਨਗਾ।
ਕੱਟ ਲਗਾ ਨੂੰ ਸਵੇਰ ਤੋਂ ਕੱਦੂ ਲਿਆ ਦਿਆਂਗੇ, ਖੇਤ ਲੱਗੇ ਪਏ ਜਿਹੜੇ ਚਾਰ ਕੱਦੂ ਲੱਗ ਗਏ ਆਪਣੇ ਖੇਤ। ਛੁੱਟੀਆਂ ਨਾਲ ਬਾਹਲੇ ਸੋਹਣੇ ਲੱਗੇ ਆ ਨਾ।
ਮੌਸਮ ਅੱਜ ਕਿਵੇਂ ਜਿਹਾ ਹੋ ਗਿਆ
ਲੂੰ ਜਿਹਾ ਨਾ ਉੱਤੇ ਲੂੰ ਜੇ ਹੋ ਰਹੀ ਆ ਨਾ।
ਕੱਚੇ ਕੱਚੇ। ਹਾਂ,
ਹਾਂ, ਚਾਰਾਂ ਪੰਜਾਂ ਚਾਰਾਂ ਪੰਜਾਂ ਨੂੰ ਦਿਨਾਂ ਨੂੰ ਦਾਲ ਵਾਲੇ ਬਣ ਜਾਣਗੇ।
ਹਜੇ ਤਾਂ ਛੋਟੇ ਐ।
ਮੈਂ ਤਾਂ ਲਿਪ ਬੰਬੀ ਇਹਨੂੰ ਆਇਆ ਆ।
ਮੌਸਮ ਦੇਖੀ ਕਿਵੇਂ ਜਿਹਾ ਹੋ ਗਿਆ ਹੁਣ ਲੱਗ ਪਿਆ।
ਆਹ ਨੇਰੀ ਵਾਲਿਆਂ ਨੂੰ ਇੱਧਰ ਹੋਰ ਪੁੱਛਣਾ ਰੇਤਾ ਉਹਨਾਂ ਹੁੰਝ ਕੇ ਜਾਇਆ ਕਰੂੰਗਾ, ਉਹਨਾਂ ਫੇਰ ਹੋ ਜਾਇਆ ਕਰੂ ਹੱਥ ਨੂੰ।
ਸੱਚ ਹੁਣ ਨੇਰੀਆਂ ਆਇਆ ਕਰਨਗੀਆਂ ਹਨਾ, ਭਰ ਜਿਆ ਕਰਨਗੀਆਂ ਅੰਦਰ ਬਾਹਰ।
ਕੰਜਰਖਾਨਾ,
ਮੰਮੀ,
ਕੀ ਬੀਬੀ?
ਕੰਜਰਖਾਨਾ।
ਮੰਮੀ ਜੀ, ਪਹਿਲਾਂ ਹਨਾ ਉਦੋਂ ਕਿੰਨੀ ਹਨੇਰੀ ਆਈ ਸੀ ਨਾ, ਨਾਲ ਮੀਂਹ ਵੀ ਆਇਆ ਸੀ।
ਹੂੰ। ਹੁਣ ਵੀ ਆਈ ਆਇਆ ਕਰੂ ਪੁੱਤ।
ਬਸ ਹੁਣ ਨੇਰੀਆਂ ਦੇ ਆ ਗਏ ਦਿਨ, ਹੁਣ ਆਹੀ ਕੁਛ ਚੱਲਿਆ ਕਰੂਗਾ।
ਹੂੰ ਹੂੰ। ਹੋਰ
ਮੈਨੂੰ ਲੱਗਾ ਅੱਜ ਉਹੀ ਦੇਣਾ।
ਮੌਸਮ ਜਿਹਾ ਖਰਾਬ ਲੱਗੀ ਜਾਂਦਾ ਅੱਜ।
ਤੜਕੇ ਦੇ ਬੱਦਲ ਅੱਜ।
ਮੈਨੂੰ ਲੱਗਦਾ ਮੰਮੀ ਅੱਜ ਉਹੀ ਦੇਣਾ ਹਨੇਰੀ ਵਾਲਾ ਦਿਨ।
ਸੱਤੀ ਨੇ ਮਾੜਾ ਜਿਹਾ ਕੂੜਾ ਵੀ ਕੱਢ ਇੱਥੋਂ ਚੌਂਤਰੇ ਤੋਂ ਕੱਢਿਆ ਨਹੀਂ।
ਚੱਲ ਕੋਈ ਨੀ, ਤੜਕੇ ਨਿਕਲ ਜੂਗਾ।
ਲਓ ਜੀ, ਹੁਣ ਆਪਾਂ ਇਹਨਾਂ ਨੂੰ ਆਲੂਆਂ ਨੂੰ ਦਈਏ ਧੋ, ਧੋ ਕੇ ਤੇ ਫਿਰ ਮੈਂ ਇਹਨਾਂ ਨੂੰ ਜਾਂ ਤਾਂ ਕੱਪੜੇ ਤੇ ਸੁੱਕਣਾ ਪਾ ਦੂੰਗੀ ਹਨਾ, ਪਾਣੀ ਜਿਹਾ ਸੁੱਕ ਜੂਗਾ।
ਸਾਰੀ ਦਵਾਈ ਲੈ ਲਈ ਤੇ ਰਹਿੰਦੀ ਆ।
ਫਿਰ ਆਪਾਂ ਹੁਣ ਇਹ ਤੇ ਥੋੜਾ ਜਿਹਾ ਬੇਸਣ ਦਾ ਜਿਵੇਂ ਆਟਾ ਹੁੰਦਾ ਉਹ ਲਾ ਕੇ ਫਿਰ ਉਹ ਕਰ ਦਾਂਗੇ, ਤੇਲ ਵਿੱਚ ਵੀ ਕਰ ਦਾਂਗੇ ਥੋੜਾ ਜਿਹਾ ਤੇ ਨੂਣ ਵਿੱਚ ਸੁੱਕ ਦਾਂਗੇ। ਕਰਾਰਾ ਖਾ ਕੇ ਜਵਾਕ ਤੋਂ। ਲਓ ਜੀ, ਸਾਫ ਸਾਫ ਹੋ ਗਈ। ਕਿਸੇ ਕੱਪੜੇ ਤੇ ਪਾ ਦਿੰਦੀ ਹੈ ਨਾ, ਫੇਰ ਛੇਤੀ ਸੁੱਕ ਜਾਊਗਾ। ਤੁਸੀਂ ਕਿਉਂ ਪੰਗੇ ਲਈ ਜਾਂਦੇ ਹੋ? ਪੌਣੇ ਜਿਹੇ ਤੇ ਪਾ ਦਿੰਦੇ ਆ, ਛੇਤੀ ਪਾਣੀ ਸੁੱਕਿਆ ਜਾਊਗਾ। ਜਾਂ ਵੀ ਜਿਵੇਂ ਫੋਨ 'ਚ ਹੀ ਦੇਣੇ ਹੁੰਦੇ ਆਪਾਂ, ਫਰਿੱਜ 'ਚ ਵੀ ਦੇ ਕਹਿ ਦਿੰਦੇ ਹੁੰਦੇ ਰੱਖ ਦੇ, ਪਰ ਮੈਂ ਚੁੰਨੀ 'ਤੇ ਪਾ ਦਿੰਦੀ ਹਾਂ। ਚੁੰਨੀ ਤੇ ਸੋਕ ਕੇ ਫਿਰ 10 ਕੁ ਮਿੰਟ ਪਾ ਦੂੰਗੀ ਮੈਂ ਮਸ਼ੀਨ ਇਹਦੇ 'ਚ, ਮਸ਼ੀਨ 'ਚ ਕਹੀ ਨਹੀਂ, ਫਰਿੱਜ 'ਚ। ਲਓ ਜੀ, ਆਪਾਂ ਹੁਣ ਆਹ ਦੁਪੱਟੇ ਦੇ ਉੱਤੇ ਰੱਖ ਦਿੰਦੇ ਹਾਂ। ਹਜੇ ਕਹਿੰਦੀਆਂ ਇਹ ਥੋੜੇ ਐ, ਹੋਰ ਕੱਟਣੇ ਸੀਗੇ। ਮੈਂ ਕਿਹਾ ਤੁਸੀਂ ਖਾਣੇ, ਅਸੀਂ ਕਿਹੜਾ ਖਾਣੇ ਆ।
ਚੱਕੋ ਜੀ, ਇੱਦਾਂ ਕਰਕੇ ਰੱਖ ਦਿੰਦੇ ਹਾਂ, ਸੁੱਕ ਜਾਣਗੇ, ਫਿਰ ਆਪਾਂ ਕੱਢ ਦਾਂਗੇ ਇਹਨਾਂ ਨੂੰ 5 ਮਿੰਟਾਂ 'ਚ। ਉਹਨੇ ਮੈਂ ਦੁੱਧ ਬਾਅਦ ਸਾਂਭਦਾ, ਦਹੀਂ ਦੂਹੀਂ ਜਮਾ ਦਈਏ, ਫਿਰ ਜਾਵਾਂਗੇ ਧਾਰਾਂ ਕੱਢਣ ਤੇ ਭਾਂਡਿਆਂ ਦਾ ਕੰਮ ਮੈਂ ਨਿਬੇੜਿਆ। ਦੇਖੋ ਮੌਸਮ ਕਿਵੇਂ ਹੋ ਗਿਆ, ਟਾਈਮ ਹੋ ਗਿਆ 6 ਦਾ ਤੇ ਆਪਾਂ ਧਾਰਾਂ ਵਗੈਰਾ ਤਾਂ ਲਈਆਂ ਕੱਢ ਤੇ ਹੁਣ ਇੱਕ ਗਾਂ ਦੀ ਧਾਰ ਰਹਿ ਗਈ। ਮੈਂ ਕਿਹਾ ਚੱਲ ਇਹਨਾਂ ਨੂੰ ਜਰਾ ਬਣਾ ਕੇ ਖਵਾ ਦਾਂ, ਭੁੱਖ ਭੁੱਖ ਕਰੀ ਜਾਂਦੀਆਂ। ਤੇ 15-20 ਮਿੰਟ ਹੋ ਗਏ, 20 ਮਿੰਟ ਲੱਗ ਜਾਂਦੇ ਧਾਰ ਕੱਢਣ ਤੇ। ਤੇ ਵਧੀਆ ਪਾਣੀ ਹੈ ਜਿਹੜਾ ਸੋਕ ਗਏ। ਹੁਣ ਆਪਾਂ ਇਹਦੇ ਤੇ ਨਾ ਥੋੜ੍ਹਾ ਜਿਹਾ ਇੱਧਰ ਆਪਾਂ ਤੇਲ ਰੱਖਤਾ ਗਰਮ, ਚਾਹੇ ਤੇਲ ਪਾ ਲਓ ਤੇ ਚਾਹੇ ਪਾ ਲਓ ਘਿਓ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਉੱਤੇ ਬੇਸਣ ਲਾਵਾਂਗੇ ਥੋੜ੍ਹਾ ਥੋੜ੍ਹਾ, ਇਹਦੇ ਨਾਲ ਬਸ ਵਧੀਆ ਬਣ ਜਾਣਗੇ। ਥੋੜ੍ਹਾ ਥੋੜ੍ਹਾ ਲੂਣ ਮਿਰਚ ਆਪਾਂ ਇਹ 'ਤੇ ਲਾ ਹੀ ਦੇਵਾਂਗੇ, ਕਿਉਂਕਿ ਲੂਣ ਮਿਰਚਾਂ ਵਾਲੇ ਵੱਧ ਪਸੰਦ ਕਰਦੇ ਆ। ਆਪਾਂ ਕਣਕ ਦਾ ਆਟਾ ਹੁੰਦਾ ਜਿਵੇਂ ਆਪਾਂ ਕਈ ਵਾਰੀ ਬੇਸਣ ਹੁੰਦਾ ਹੀ ਹੈ, ਕਈ ਵਾਰੀ ਘਰੇ ਨਹੀਂ ਹੁੰਦਾ, ਤਾਂ ਆਪਾਂ ਕਣਕ ਦਾ ਆਟਾ ਵੀ ਜਿਹੜਾ ਲਾ ਸਕਦੇ ਹਾਂ। ਤੇ ਥੋੜ੍ਹਾ ਥੋੜ੍ਹਾ ਲਾਵਾਂਗੇ ਆਪਾਂ, ਥੋੜ੍ਹਾ ਥੋੜ੍ਹਾ ਪਾ ਦਾਂਗੇ ਆਪਾਂ ਲੂਣ ਮਿਰਚ, ਖਾ ਲੈਣਗੇ ਮੁੜ ਕੇ ਸੌਸ ਨਾਲ, ਚਾਹੇ ਮਗਰੋਂ ਲਾ ਦਾਂਗੇ ਆਪਾਂ ਲੂਣ ਮਿਰਚ। ਇੱਦਾਂ ਹੀ ਆਪਾਂ ਇਹਨੂੰ ਕੇਰਾਂ ਫਰਾਈ ਕਰ ਲਾਂਗੇ। ਚੱਕੀ। ਲਓ ਜੀ, ਥੋੜ੍ਹਾ ਥੋੜ੍ਹਾ ਆਪਾਂ ਮਸਾਲਾ ਵੀ ਪਾਤਾ ਤੇ ਉਧਰ ਆਪਣਾ ਤੇਲ ਆ ਜਿਹੜਾ ਪੂਰਾ ਗਰਮ ਹੋ ਗਿਆ। ਹੁਣ ਮੈਨੂੰ ਪਾ ਦੇਣਾ, ਮੈਨੂੰ ਆਇਆ ਵੀ ਕਈ ਵਾਰ ਹੱਥ ਨਾ ਸੜ ਜਾਵੇ। ਇੱਕ ਪੂਰ ਤਾਂ ਆਪਾਂ ਕੱਢ ਲਿਆ, ਦੂਜਾ ਪਾਤਾ ਪੂਰਾ।
ਮੰਮਾ ਜੀ।
ਹਾਂ।
ਮੈਂ ਇੱਕ ਖਾ ਸਕਦੀ ਇਹਦੇ ਵਿੱਚ?
ਖਾ ਲਈ, ਇਹਨਾਂ ਨੂੰ ਤਾਂ ਕੀ ਹੁੰਦਾ, ਆਲੂ ਆ ਘਰ ਦੇ ਆਲੂ, ਇਹਦੇ ਉੱਤੇ ਕਿਹੜਾ ਕੁਛ ਬਾਹਰਲਾ ਤਾਂ ਉਹ ਗੰਦੀਆਂ ਭੱਲੀਆਂ ਚੀਜ਼ਾਂ ਹੁੰਦੀਆਂ ਨਾ, ਤਲੇ ਘਿਓ ਘੂਆਂ ਦੇ ਵਿੱਚ ਤਲੀਆਂ ਹੁੰਦੀਆਂ, ਇਹਨੂੰ ਤਾਂ ਕੀ ਹੁੰਦਾ ਹੈਗਾ। ਖਾ ਲਈਆਂ ਇਹ ਗਰਮ ਹੈ ਹਜੇ, ਹੁਣ ਤਾਂ ਉਹ ਕੀਤੇ ਹੈਗੇ। ਬਾਹਲੀ ਸੌਸ ਨਾ ਲਾਈ ਤੂੰ। ਟੇਸਟੀ ਬਣਿਆ। ਨੂਣ ਮਿਰਚ ਹੋਰ ਪਾ ਦੂੰਗੀ ਮੈਂ ਨਾ, ਮਾੜਾ ਜਿਹਾ ਪਾਇਆ ਸੀਗਾ।
ਹਾਂ, ਨੂਣ ਮਿਰਚ ਘੱਟ ਆ।
ਘੱਟ ਹਾਂ, ਸਪਾਈਸ ਤਾਂ ਵੈਸੇ ਇਹਨਾਂ 'ਚ ਤਾਂ ਘੱਟ ਹੀ ਹੁੰਦਾ, ਪਰ ਤੁਸੀਂ ਵੱਧ ਖਾਓਗੇ, ਕੋਈ ਨੀ, ਤੁਹਾਨੂੰ ਮੈਂ ਹੋਰ ਪਾ ਦੂੰਗੀ। ਮਸਾਲਾ ਜਿਹਾ ਪਾਇਆ ਸੀਗਾ। ਇਹ ਆਪਾਂ ਨਾ ਉਸ ਦਿਨ ਮਿੱਠੀਆਂ ਰੋਟੀਆਂ ਬਣਾਈਆਂ ਸੀਗੀਆਂ ਤੇ ਉਹ ਵਾਲਾ ਨਾ ਆਪਣੇ ਕੋਲ ਮਠੀਰਿਆ ਹੋਇਆ, ਜਾਣੀ ਕਿ ਤੇਲ ਪਿਆ ਸੀ, ਘਿਓ ਘੂ ਦੇ ਵਿੱਚ ਵੀ ਕੱਢ ਸਕਦੇ ਹਾਂ।
ਖਾ ਕੇ ਦੇਖਿਓ।
ਹੂੰ।
ਖਾ ਕੇ ਦੇਖੋ ਤੁਸੀਂ।
ਸਵਾਦ ਬਣਿਆ।
ਸਵਾਦ।
ਸੌਸ ਨਾਲ ਸਵਾਦ ਆ ਗਿਆ।
ਬਸ ਪਹਿਲਾਂ ਕੱਟ ਕੇ ਰੱਖੇ ਹੁਣ ਅੱਧਾ ਘੰਟਾ, ਜਿਹੜਾ ਪਾਣੀ ਹੈ ਬਿਲਕੁਲ ਸੁੱਕ ਜੇ। ਲੂਣ ਮਿਰਚ ਘੱਟ ਆ, ਹੁਣ ਪਾ ਦੂੰਗੀ। ਹੁਣ ਗਰਮ ਨਾ ਖਾਈ ਚੱਲ, ਪਾਣੀ ਪੀ ਲੇਂਗੇ ਫਿਰ। ਦੇਖੋ ਬਾਹਰ ਤਾਂ ਹੋਰ ਹੀ ਮੌਸਮ ਹੋ ਗਿਆ, ਹਵਾ ਐ ਚੱਲਦੀ ਹੈ ਠੰਡੀ ਠੰਡੀ, ਜਿੰਨੀ ਗਰਮੀ ਸੀਗੀ ਜਮਾਂ ਰੱਬ ਮੈਂ ਕਿਹਾ ਕਣਕਾਂ ਦੇ ਟਾਈਮ ਤੇ ਆ ਕੇ ਲੱਗ ਗਿਆ, ਹੋਰ ਨਾ ਕਿਤੇ ਮੀਂਹ ਆ ਜੇ।
ਹੋਰ ਡੇਗੂਗਾ।
ਤੇ ਸਰੋਂ ਵੀ ਆਪਣੀ ਤੇ ਵਿਹੜੇ 'ਚ ਪਈ ਆ।
ਵੇੜੀ ਕੀ ਪੱਲੀ ਵੱਡੀ ਤਰਪਾਲ ਚ ਪਾ ਲੈਣਾ ਫੋਨ ਲਾ ਦੇ ਉਹਨਾਂ ਨੂੰ, ਆ ਜਾਣਗੇ।
ਕਿਵੇਂ ਚੱਲਦੀ ਹੈ ਠੰਡੀ ਠੰਡੀ ਹਵਾ। ਆਉਣ ਵਾਲੇ ਆ ਤਾਂ
ਹੋਰ ਪੱਟੀ ਦੇ ਕੇ ਤੇ ਫੇਰ ਪਤਾ ਲਿਆ ਪਹਿਲਾਂ ਪਾ ਦੇ
ਫਿਰ ਢਕੀ ਜਾਊਗੀ। ਬਸ ਆਹੀ ਰਹਿ ਗਿਆ ਲਾਸਟ ਪੂਰ, ਰੱਜ ਲੈਣਗੇ ਇੰਨੇ ਨਾਲ।
ਮੰਮਾ, ਟੇਸਟੀ ਤਾਂ ਹੈ, ਪਰ ਉਹਦੇ ਵਿੱਚ ਲੂਣ ਘੱਟ ਆ।
ਲੂਣ ਮਿਰਚ ਘੱਟ ਹੈ, ਕੋਈ ਨੀ ਪਾ ਦਿੰਦੀ ਆ ਹੋਰ।
ਸਾਰੇ ਫਰਾਈ ਕਰ ਲਏ?
ਕਰੰਚੀ ਕਰੰਚੀ ਬਣੇ, ਕਰੰਚੀ ਕਰੰਚ ਹੈ।
ਸਾਰੇ ਫਰਾਈ ਕਰ ਲਏ?
ਹੋਰ।
ਮੈਂ ਆਪਣੀ ਪਲੇਟ ਕੱਢਾਂ?
ਇਹ ਤਾਂ ਕਾਲਜ ਚ ਸੌਸ ਵਾਲਾ ਪਲੇਟ ਕੱਢਣ ਦੱਸ ਕੇ ਖਾ ਲਿਓ ਤੁਸੀਂ। ਤੂੰ ਨਾ ਸੌਸ ਵਾਲੀ ਖਾਈ।
ਉਹ ਸੌਸ ਖਾਈ ਨਾ, ਲੂਣ ਲਾ ਕੇ ਖਾ ਲਾ। ਹੋਰ ਉਹ ਤਾਂ ਰਾਤ ਨੂੰ ਤੈਨੂੰ ਖਾਣੀ ਆ ਤਾਂ ਠੰਡੀ ਜਾਂਦੀ ਹੈ।
ਮੰਮਾ, ਸੌਸ ਕਿੱਥੇ ਮੰਮਾ?
ਸੌਸ ਦੇ ਪਾਊਚ ਹੈ, ਫਰਿੱਜ 'ਚ ਪਏ ਆ। ਲਓ ਜੀ, ਭੱਜੀਆਂ ਆਈਆਂ ਹੁਣ ਖਾਣ ਨੂੰ। ਥੋੜੇ ਜਿਹੇ ਬਚਾ ਕੇ ਰੱਖਿਆ, ਦੇਖੋ ਵਧੀਆ ਬਣ ਗਏ। ਪੁੱਤ ਸੌਸ ਨਾ ਲਾਈ ਚੰਗਾ, ਤੂੰ ਹੀ ਖਾ ਲਈ, ਤੂੰ ਲਾ ਲਈ ਸੌਸ ਖਾ ਕੇ ਲਾ ਕੇ। ਦੇਖੋ ਕਿੰਨੇ ਘੈਂਟ ਲੱਗਦੇ ਆ, ਕੁਰਕਰਿਆਂ ਨਾਲੋਂ ਤਾਂ ਵਧੀਆ ਹੀ ਆ ਚੀਜ਼।
ਹਾਂ।
ਹੂੰ ਸਿੱਖ ਜਾਪੇ ਬਣਾ ਲਾ ਕਰੋ, ਪਰ ਭੈਣ ਡਰ ਲੱਗਦਾ ਤੇਲ ਤੂਲ ਤੋਂ ਉਹ ਕਰ ਲਵਾਂਗਾ।
ਮੰਮਾ, ਸੌਖਾ ਹੈ।
ਹਾਂ।
ਸੌਖਾ ਹੈ।
ਆਪਣੇ ਤਾਂ ਹੁਣ ਪਲੇਟ ਵੇਲੀ ਕਰਤੀ ਤੇ ਹੁਣ ਆ ਜਾ ਉਹਨੂੰ ਬੱਚੀ ਨੂੰ ਵੀ ਵਿਚਾਰੀ ਨੂੰ ਨਿੱਪਲ ਪਿਆ।
ਪਿਆ ਦੇ।
ਮੈਂ ਧਾਰ ਕੱਢ ਲਾਂ ਦੂਜੀ ਗਾਂ ਦੀ, ਟਾਈਮ ਬਹੁਤ ਹੋ ਗਿਆ।
ਗੋਈਆਂ ਡਿੱਗਣ ਲੱਗ ਗਈਆਂ ਬਈ, ਗਾਂ ਚੋੜਿਆ।
ਕਿੱਥੇ ਬੀਬੀ ਗੁਣੀਆਂ?
ਆਹ ਵੇਖ ਟੇਬਲ।
ਉਹ ਕੋਈ ਨੀ, ਭੁਲੇਖੇ ਨਾਲ ਇੱਕ ਡਿੱਗ ਪਈ ਹੋਣੀ ਆ।
ਮੇਰੇ ਵਗੇ ਮੰਮੀ, ਦੇ ਦੋ ਮੈਨੂੰ, ਮੈਂ ਪਿਆ।
ਜਾ ਪਿਆ ਕੇ ਦੇਖ, ਜੀਭਾਂ ਮਾਰਦੀ ਉਹ।
ਚੱਕਲਾ ਲਾ ਦੀ ਹੁਣ।
ਅੱਜ ਮਾਲੀ ਵੀ ਆਇਆ ਸੀਗਾ, ਦਵਾਈ ਪਾ ਗਿਆ ਸਾਰਿਆਂ ਨੂੰ। ਉਹਨੇ ਕਿਹਾ ਸੀ ਕਿ ਕੱਲ ਨੂੰ ਪਾਣੀ ਪਿਆ ਦਿਓ। ਤੇ ਅਮਰੂਦ ਦੇਖੋ, 2-3 ਦਿਨ ਹੋ ਗਏ ਮੈਂ ਆਈ ਨਹੀਂ ਇੱਧਰ, ਸੋਹਣਾ ਬਣਿਆ ਪਿਆ, ਖਿੜਿਆ ਪਿਆ। ਈ ਈ ਈ ਈ ਈ ਆਸੀ 2-4 ਦਿਨ ਇਹਨੂੰ ਹੋਰ ਦਿੰਨੇ ਆ ਪੱਕਣਾ, ਕਿਤੇ ਇਹ ਨਾ ਹੋਵੇ ਹਨਾ ਕਿਤੇ ਪੱਕਦਾ ਪੱਕਦਾ ਤੇ ਨਿਗਾਹ ਪੈ ਜੇ ਕਾਟੂਆਂ ਦੀ। ਚਿੜੀਆਂ ਬਹੁਤ ਹੁੰਦੀਆਂ ਇਹਦੇ ਤੇ। ਚੱਲ ਭੈਣ ਗੁੱਡੀ। ਹਾਂਜੀ,
ਮੈਂ ਕਿਹਾ ਇਹਨਾਂ ਤਾਂ
ਕਿੰਨਾਂ ਨੂੰ?
ਆਹ ਨੂੰ ਤੇ ਉਹਨੂੰ
ਉਹ ਬੀਬੀ। ਕੋਈ ਨਹੀਂ, ਉਹਨਾਂ ਨੂੰ ਵਿਚਾਰੀਆਂ ਨੂੰ ਠੰਡੀ ਹਵਾ ਲੈ ਲੈਣ ਦੇ।
ਹੁਣ ਤਾਂ ਖੜੀਆਂ।
ਹਾਂ, ਫਿਰ ਠੰਡੀ ਹਵਾ ਲੈ ਲੈਣ ਦੇ ਰਾਤ ਨੂੰ ਵੀ ਇਹਨਾਂ ਨੂੰ।
ਰਾਤ ਨੂੰ ਬੰਨ੍ਹ ਦਿਆਂਗੇ ਅੰਦਰ, ਕਣੀਆਂ ਕੁਣੀਆਂ ਦਾ ਕੀ ਪਤਾ ਹੈ।
ਨਹੀਂ ਆਉਂਦੀਆਂ ਉਹ ਬੀਬੀ।
ਇਹ ਕੋਈ ਪਤਾ ਨਹੀਂ।
ਕੋਈ ਨੀ, ਰੱਬ ਐਤਕੀ ਸੌਖੀ ਰੱਖੇ, ਪਿਛਲੀ ਵਾਰ ਬਹੁਤ ਨੁਕਸਾਨ ਹੋਇਆ। ਚੱਲ ਗੁੱਡੀ, ਕੰਮ ਕਰ। ਲਓ, ਕਣਕਾਂ ਕਿੱਡੀਆਂ ਸੋਹਣੀਆਂ ਲੱਗਦੀਆਂ, ਸੁਨਹਿਰੀ ਸੁਨਹਿਰੀ ਪੱਕੀਆਂ ਪਈਆਂ।
ਕਿੰਨਾ ਸੋਹਣਾ ਵਿਊ ਆ।
ਇੱਧਰ ਦੇਖੋ। ਹੈਂ?
ਕਿੰਨਾ ਕਿੰਨਾ ਸੋਹਣਾ ਵਿਊ ਆ।
ਕਿੰਨਾ ਕਿੱਦਾਂ ਦਾ ਹਨਾ ਬੱਦਲ ਜਿਹਾ, ਠੰਡੀ ਠੰਡੀ ਹਵਾ ਆਉਂਦੀ ਹੈ। ਮਰਿੰਗਾ ਦੇਖੋ, ਸਾਡਾ ਮਰਿੰਗਾ ਕਿੱਡਾ ਸੋਹਣਾ ਹੋ ਗਿਆ। ਆਪਾਂ ਆਪਣੇ ਕੰਮ ਕਾਰ ਨਿਬੇੜ ਲਏ ਸੀ, ਹੁਣ ਮੈਂ ਲਾ ਕੇ ਆਉਣੀ ਆ ਪੋਚਾ। ਨਵਰੀਤ ਨਾ ਠੀਕ ਜਿਹੀ ਨਹੀਂ ਹੈਗੀ, ਤਾਂ 2 ਮਿੰਟ ਇਹਨੂੰ ਖੇਡ ਲਾਉਣੇ ਆ। ਪੁੱਤ, ਟੈਂਕੀ ਤੋੜਨੀ ਆ, ਹੱਦ ਹੈਗੀ, ਇਹਦਾ ਤਾਂ ਅੱਗੇ ਢੱਕਣ ਟੁੱਟਿਆ ਪਿਆ ਹੈਗਾ। ਖੇਡ ਲੋ ਇੱਥੇ ਦੋਨੇ ਭੈਣਾਂ। ਓਏ, ਖੰਘ ਨੇ ਬੁਰਾ ਹਾਲ ਕਰ ਰੱਖਿਆ। ਆਪਾਂ ਗਗਨ ਨੂੰ ਕਹਿਣੇ ਆ, ਉਹ ਲੈ ਕੇ ਆਊਗੀ ਦਵਾਈ ਜਿਹੜੀ ਕਹਿੰਦੀ ਸੀਗੀ। ਦੇਖੀ ਕਣਕਾਂ ਕਿੱਡੀਆਂ ਸੋਹਣੀਆਂ ਲੱਗਦੀਆਂ ਕਣਕਾਂ। ਇਹ ਆ ਦੇਖ, ਹਨਾ? ਨੀ ਚਿੜੀਏ, ਚੱਲ ਤੈਨੂੰ ਦਵਾਈ ਦੇਵਾਂ ਗੋਲੀਆਂ ਵਾਲੀ, ਉਹ ਗੋਲੀਆਂ ਖਾ ਲੈ।
ਗੋਲੀਆਂ ਮੈਥੋਂ ਨਹੀਂ।
ਪੁੱਤ, ਹੁਣ ਖਾ ਲੈ ਤਾਂ ਮੈਂ ਤਾਂ ਕਹਿੰਦੀ, ਫਿਰ ਜਦੋਂ ਰੋਟੀ ਖਾਣਾ ਫਿਰ ਮੁੜ ਕੇ ਤੂੰ ਉਲਟੀ ਕਰ ਦਿੰਦੀ ਐ। ਗੋਲੀਆਂ ਵਾਲੀ ਹੁਣ ਮੈਂ ਦਊਂਗੀ ਤੈਨੂੰ ਗੁੜ 'ਚ ਘੋਲ ਕੇ। ਮੇਰੀ ਗੱਲ ਸੁਣ, ਮੈਂ ਗੁੜ ਦੇ ਵਿੱਚ ਗੋਲੀ ਕੁੱਟ ਕੇ ਦੇਵਾਂ, ਟਪਾ ਜੀਂ ਫਿਰ ਪਾਣੀ ਨਾਲ, ਫੇਰ ਠੀਕ ਹੋਏਗਾ। ਮੇਰਾ ਵੀ ਖੰਘ ਨਾਲ ਬੁਰਾ ਹਾਲ ਸੀਗਾ ਪੁੱਤ, ਦਵਾਈਆਂ ਨਾਲ ਹੀ ਲੋਟ ਆਏਗਾ, ਐਂ ਨਹੀਂ ਲੋਟ ਆਉਂਦਾ, ਐਂ ਥੋੜੀ ਹੁੰਦਾ ਗਾ। ਕੀ ਹੈ?
ਕਿੰਨਾ ਸੋਹਣਾ ਰੋਡ।
ਪੱਥਰ। ਬੀਬੀ ਕੋਲੇ ਸੁੱਟਿਆ। ਬੀਬੀ ਆ ਜਾ, ਬੀਬੀ ਆ ਜਾ। ਹੈਂ? ਬੀਬੀ ਤਾਂ ਜਦੋਂ ਕੁਛ ਕਹਿ ਦਿੰਦੇ, ਬੀਬੀ ਆਖ ਦੂ, ਹੁਣ ਤਾਂ ਰੱਬ ਚੜ੍ਹਾਊ ਤਾਂ। ਹਾਂ, ਰੱਬ ਨੇ ਤਾਂ ਚੜ੍ਹਾ ਹੀ ਦੇਣਾ ਤਾਂ। ਹਾਂ ਬੀਬੀਏ। ਚਲੋ ਜੀ, ਆ ਗਏ ਖੇਤੋਂ, ਫੜਾਈਏ ਦੁੱਧ ਇਹਨਾਂ ਨੂੰ, ਪਾ ਕੇ ਆਉਣਗੇ। ਆ ਜਾ ਕਾਕੇ। ਓ ਚਾਚਾ। ਹਾਏ ਚਾਚਾ ਕੁਛ ਵੀ ਨਹੀਂ ਖਾਂਦਾ, ਕੁਛ ਵੀ। ਆਖ ਦਿੰਦਾ ਮੇਰੇ ਤੇਜ਼ਾਬ ਬਣ ਜਾਂਦਾ, ਨਾ ਆਲੂ ਵਾਲੇ ਪਰੌਂਠੇ, ਨਾ ਕੁਛ ਹੋਰ।
ਆਈ।
ਝਾੜੂ ਨਾਲ ਦਾਣਾ ਦਾਣਾ ਇਕੱਠਾ ਕਰ ਦਿਓ।
ਡੈਡੀ, ਤੈਨੂੰ ਪਿਛਲੀ ਵਾਰ ਦਿੱਤਾ ਨਹੀਂ ਸੀ ਨਾ?
ਆ ਨਾ ਝਾੜੂ ਪਿਆ ਨਾ, ਇਧਰੋਂ ਕਰ ਲੈ ਇਕੱਠਾ।
ਪਿਛਲੀ ਵਾਰ ਮਿਲੇ ਨਹੀਂ ਸੀ।
ਅੱਜ ਦਿੱਤਾ ਫਿਰ। ਕਿਵੇਂ ਬਣਿਆ?
ਇੱਥੋਂ ਤੱਕ ਆਈ ਪਈ ਹੈ।
ਟੇਸਟੀ ਆ।
ਤੇਰਾ।
ਦੇਖੋ ਜੀ, ਮੌਸਮ ਤਾਂ ਬਹੁਤ ਹੀ ਜ਼ਿਆਦਾ ਖਰਾਬ ਹੋ ਗਿਆ। ਚਾਚੇ ਦੇ ਭਾਂਡੇ ਕਿੱਥੇ ਆ? ਇਹਦੇ ਚ ਪਏ ਆ ਚਾਚੇ ਦੇ ਗੰਨੇ ਦੀ ਰੋਟੀ। ਦੇਖੋ ਕਿਵੇਂ ਕਾਲਾ ਕਾਲਾ ਬੱਦਲ ਆ ਗਿਆ ਚੜ ਕੇ। ਨਾ ਰੱਬਾ। ਅੱਜ ਬਣੀ ਹੈ ਦਾਲ ਮੂੰਗੀ ਦੀ। ਜਾ ਕੇ ਆਇਆ। ਚਲੋ ਜੀ, ਅਸੀਂ ਵੀ ਠੀਕ ਹੀ ਆ।
ਕਿੰਨੀ ਹਵਾ ਚੱਲੀ ਜਾਂਦੀ ਹੈ ਨਾ।
ਅੱਜ ਸਾਡੇ 8 ਵਜੇ ਨੂੰ ਕੰਮ ਕਰ ਨਿਬੜ ਗਏ ਤੇ ਅਸੀਂ ਅੱਜ ਇੱਧਰ ਭੱਜੇ।
ਮੰਮੀ, ਦੇਖੋ ਕਿੰਨਾ। ਦੇਖੋ ਮੰਮੀ, ਥੱਲੇ ਤੇ ਦੇਖੋ।
ਵੇਖ ਹਾਂ, ਕਿੰਨਾ ਤੁਹਾਡੇ ਬਾਲਾ ਇੱਧਰ ਨੂੰ ਆਉਂਦਾ ਹਨਾ।
ਅੱਛਾ, ਜਿਹੜੀ ਆਥਣੇ ਜਿਹੀ ਨਹੀਂ ਆਈ ਨੇਰੀ, ਉਹਦੇ ਨਾਲ ਇੱਧਰ ਨੂੰ ਆਇਆ ਪਹਿਲਾਂ, ਸੁਬਾਹ ਉੱਧਰ ਨੂੰ ਹੋਇਆ।
ਸਾਰਾ ਅੰਦਰ ਨੂੰ ਆਉਂਦਾ। ਬਰਾਂਡੇ ਖੁੱਲੇ ਹੋਣ ਕਰਕੇ ਫਿਰ ਸਾਰਾ ਅੰਦਰ ਭਰ ਜਾਂਦਾ।
ਬਰਾਂਡੇ 'ਚ ਵੀ ਆ ਗਏ ਮੰਮੀ ਥੋੜਾ ਥੋੜਾ।
ਆਊਗਾ ਹੀ ਬਰਾਂਡੇ 'ਚ ਵੀ।
ਲਾਣੀ ਕਮਰੇ 'ਚ ਵੀ ਆ ਗਏ ਥੋੜਾ ਥੋੜਾ।
ਸਿੱਧਾ ਆਉਂਦਾ ਇੱਧਰ ਨੂੰ।
ਪੱਖਾ ਛੱਡੋ।
ਪੱਖਾ ਛੱਡੋ, ਠੰਡ ਆ ਤਾਂ। ਅੱਜ ਪੱਖਾ ਛੱਡ ਕੇ ਕੀ ਕਰਨਾਗਾ?
ਨਹੀਂ ਨਹੀਂ, ਅੰਦਰ ਵਧੀਆ ਹਵਾ ਲੱਗਦੀ ਹੈ।
ਹਾਏ, ਇਹਨਾਂ ਦਾ ਪੱਖਾ ਤੇਜ਼ ਆ।
ਕੋਈ ਨਹੀਂ।
ਨਾ ਨਾ, ਹੁਣ ਤਾਂ ਸਹੀ ਕਰਾ ਲਿਆ, ਸਹੀ ਘੱਟ ਤੇ ਕਰਾ ਲਿਆ।
ਲੈ ਮੈਂ ਤਾਂ ਆਪਦਾ ਫੋਨ ਚਾਰਜ ਤੇ ਲਾਉਣੀ ਆ। ਤੁਰਨ ਜਾਓਗੇ ਕਿ ਨਹੀਂ?
ਨਹੀਂ ਨਹੀਂ, ਇੱਥੇ ਮੈਂ ਤਾਂ
ਮੇਰੀਆਂ ਲੱਤਾਂ ਦੁਖੀਆਂ ਨੇ, ਮੈਂ ਨਹੀਂ ਜਾਣਾ। ਇੱਥੇ ਬਹਿ ਜਾਓ। ਕਿੰਨੀ ਤਰੀਕ ਤੋਂ
9 ਤਰੀਕ ਤੋਂ ਗੋਹਾ ਕੌਣ ਸਿੱਟੂ?
ਆਉਂਦੇ ਨਹੀਂ? 9 ਤਰੀਕ ਤੋਂ
8 ਤਰੀਕ ਤੋਂ ਮਹੀਨਾ ਨਹੀਂ ਆਉਂਦੇ, ਉਦੋਂ ਬਾਅਦ ਮਹੀਨਾ ਹੋ ਸਕਦਾ ਡੇਢ ਮਹੀਨੇ ਨਾ ਆਉਣਾ।
ਕੋਈ ਨੀ, ਹੈਗੀ ਆ ਮਾਸੀ, ਪੁੱਛ ਲਾਂਗੇ। ਨਾ ਮਾਸੀ ਆਈ ਤਾਂ ਕੋਈ ਗੱਲ ਨਹੀਂ।
ਆ ਦਾਦੀ ਨੂੰ ਫੜਾ ਦੇ।
ਮੈਂ ਕਿਹਾ ਨਾ ਮਾਸੀ ਆਈ ਤਾਂ ਕੋਈ ਗੱਲ ਨਹੀਂ, ਸਿਰ ਮਜ਼ਬੂਤ ਹੈਗਾ। ਹੋਰ ਫਿਰ 4 ਵਜੇ ਉੱਠ ਕੇ ਸੁੱਟ ਦਿਆ ਕਰਾਂਗੇ ਹਨਾ, ਵੀ ਜਦੋਂ ਕੋਈ ਹੱਲ ਹੀ ਨਹੀਂ, ਗੋਹਾ ਤਾਂ ਫਿਰ ਸਿੱਟਣਾ ਹੀ ਪੈਣਾ ਜੇ ਨਾ ਆਏ ਉਹ। ਚਲੋ ਜੀ, ਆਪਾਂ ਆ ਗਏ ਇੱਧਰ, ਉੱਥੇ 10-15 ਮਿੰਟ ਗੱਲਾਂ ਬਾਤਾਂ ਕਰਕੇ ਤੇ ਆਪਾਂ ਇਸ ਦੇ ਨਾਲ ਹੀ ਕਰਦੇ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਸੋਹਣੇ ਸੋਹਣੇ ਜਿਹੜੇ ਵਲੌਗ ਹੈ ਇੰਜੋਏ ਕਰ ਸਕੋ। ਚਲੋ ਜੀ, ਚੱਕੀਏ ਦੁੱਧ।